ਤੁਸੀਂ ਕਈ ਵਾਰ ਆਪਣੇ ਟੀਵੀ ਚੈਨਲ ਤੇ ਦੇਖਿਆ, ਕ੍ਰਿਕਟ ਪਲੇਅਰ ਕਿ ਬੈਂਡ ਪਾ ਕੇ ਖੇਲ ਰਿਹਾ ਹੈ। ਉਹ ਬੈਂਡ ਪਾਉਣ ਦਾ ਕਾਰਨ ਹੁੰਦਾ ਹੈ ਕਿ ਉਹਨਾਂ ਨੂੰ ਟੈਨਿਸ ਐਲਬੋ ਦੀ ਪੇਨ। ਕਈ ਹੁਣ ਬਜ਼ੁਰਗ ਮੇਰੇ ਕੋਲ ਆਉਂਦੇ ਹੈ ਕਿ ਵੀ ਕੀ ਕਹਿੰਦੇ, ਉਹ ਕਿਤੇ ਘੁੰਮਣ ਗਏ, ਘੁੰਮਣ ਤੋਂ ਬਾਅਦ ਆਏ ਉਹ, ਕਿਉਂਕਿ ਉਹਨਾਂ ਹੈਵੀ ਬੈਗਸ ਵਗੈਰਾ ਚੱਕੇ ਤੇ ਜਦੋਂ ਇੱਕਦਮ ਹੈਵੀ ਬੈਗ ਚੱਕਦੇ ਆ, ਸਾਰਾ ਦਾ ਸਾਰਾ ਪ੍ਰੈਸ਼ਰ ਆਉਂਦਾ ਕੂਹਣੀ ਤੇ, ਤਾਂ ਉਹਨਾਂ ਨੂੰ ਕੀ ਕਹਿੰਦੇ ਟੈਨਿਸ ਐਲਬੋ ਦਾ ਕੀ ਕਹਿੰਦੇ ਪੇਨ ਰਹਿਣਾ ਸ਼ੁਰੂ ਹੋ ਜਾਂਦਾ। ਸਭ ਤੋਂ ਪਹਿਲਾਂ ਤਾਂ ਮੈਮ, ਇਹ ਧਾਰਨਾ ਹੀ ਬਹੁਤ ਗਲਤ ਹੈ ਕਿ ਟੈਨਿਸ ਐਲਬੋ ਇੱਕ ਸਪੋਰਟਸ ਇੰਜਰੀ ਹੈ। ਇਹਦੇ ਨਾਂ ਦੇ ਵਿੱਚ ਟੈਨਿਸ ਜ਼ਰੂਰ ਆਉਂਦਾ ਹੈਗਾ, ਬਟ ਇਹ ਨਹੀਂ ਕਿ ਵੀ ਇਹ ਸਪੋਰਟਸ ਕਰਕੇ ਜਾਂ ਟੈਨਿਸ ਵਾਲੇ ਪਲੇਅਰਸ ਨੂੰ ਹੀ ਹੁੰਦੀ ਹੈ। ਮੇਰੇ ਕੋਲ ਕਈ ਪੇਸ਼ੈਂਟ ਆਉਂਦੇ, ਉਹ ਕਹਿੰਦੇ ਸਾਨੂੰ ਪਾਣੀ ਦਾ ਗਲਾਸ ਚੱਕਣਾ, ਕੱਪੜੇ ਪਾਉਣ ਲੱਗੇ। ਇੱਕ ਪੇਸ਼ੈਂਟ ਤਾਂ ਅਜਿਹਾ ਹੈ, ਉਹ ਕਹਿੰਦੇ ਮੈਂ ਤਾਂ ਹੁਣ ਆਪਣੇ ਸਾਈਨ ਵੀ ਨਹੀਂ ਕਰ ਪਾ ਰਿਹਾ।
ਪਰ ਇਸ ਦੇ ਹੋਣ ਦੇ ਕਾਰਨ ਕੀ ਨੇ? ਕਿਉਂਕਿ ਇਹ ਸਿਰਫ ਐਥਲੀਟਸ ਨੂੰ ਨਹੀਂ ਹੁੰਦੀ, ਸਿਰਫ ਸਪੋਰਟਸ ਪਰਸਨ ਨੂੰ ਨਹੀਂ ਹੁੰਦੀ, ਤਾਂ ਕਾਰਨ ਕੀ ਨੇ? Sir, as a sports injuries specialist ਹੋ ਤੁਸੀਂ, ਸਰਜਰੀਜ਼ ਹਜ਼ਾਰਾਂ ਕੀਤੀਆਂ ਨੇ ਤੁਸੀਂ, ਟੈਨਿਸ ਐਲਬੋ ਜੋ ਕਿ ਪ੍ਰੋਬਲਮ ਹੈ, ਇਸ ਦੇ ਲਈ ਵੀ ਕੋਈ ਸਰਜਰੀ ਅਵੇਲੇਬਲ ਹੈ? ਸੋ ਬੈਕ ਟੂ ਬੈਕ ਤੁਹਾਡੇ ਲਈ ਵੀਡੀਓਜ਼ ਲੈ ਕੇ ਆ ਰਹੇ ਹਾਂ, ਇਨਫੋਰਮੇਸ਼ਨਲ ਵੀਡੀਓਜ਼। ਇਸ ਪੇਜ ਤੇ ਤੁਸੀਂ ਰੈਗੂਲਰ ਸਾਡੇ ਚੈਨਲ ਤੇ ਦੇਖ ਰਹੇ ਹੋ ਆਰਥੋਡਰਮਾ ਕਲੀਨਿਕ ਤੇ। YouTube channel ਤੇ ਵੀ ਅਸੀਂ ਇਨਫੋਰਮੇਸ਼ਨਲ ਵੀਡੀਓਜ਼ ਲੈ ਕੇ ਆ ਰਹੇ ਹਾਂ। Facebook ਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ, ਜਿੱਥੇ ਕਿ regular gym related, sports related, joint pain related ਸਾਰੇ ਤਰ੍ਹਾਂ ਦੀ ਇਨਫੋਰਮੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਡਾਕਟਰ ਸ਼ੇਖਰ ਸਿੰਗਲ, ਜੋ ਕਿ 14 ਸਾਲ ਉਹਨਾਂ ਨੇ DMC ਦੇ ਵਿੱਚ ਆਪਣੇ ਸਰਵਿਸਿਜ਼ ਦਿੱਤੀਆਂ ਨੇ, ਸਪੋਰਟਸ ਇੰਜਰੀ ਸਪੈਸ਼ਲਿਸਟ ਨੇ, ਸਰਜਨ ਨੇ ਤੇ ਹੁਣ ਲੱਖਾਂ ਹੀ ਲੋਕਾਂ ਤੱਕ ਪਹੁੰਚ ਜਿਹੜੀ ਹੈ ਕੀਤੀ ਜਾ ਰਹੀ ਹੈ ਇਸ ਚੈਨਲ ਦੇ ਰਾਹੀਂ, ਤਾਂ ਕਿ ਤੁਸੀਂ ਇੱਕ ਤੰਦਰੁਸਤ ਤੇ ਸਿਹਤਮੰਦ ਜ਼ਿੰਦਗੀ ਬਤੀਤ ਕਰ ਸਕੋ। ਅੱਜ ਇੱਕ ਬੇਹੱਦ ਅਹਿਮ ਟੌਪਿਕ ਦੇ ਉੱਤੇ ਗੱਲ ਕਰਨ ਜਾ ਰਹੇ ਹਾਂ, ਜਿਸ ਨੂੰ ਕਿ ਕਿਹਾ ਜਾਂਦਾ ਹੈ ਟੈਨਿਸ ਐਲਬੋ। ਟੈਨਿਸ ਐਲਬੋ ਕੀ ਹੈ, ਅੱਜ ਇਸ ਦੇ ਬਾਰੇ ਗੱਲਬਾਤ ਕਰਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਕੁਝ ਨਵਾਂ ਤੁਹਾਨੂੰ ਜਾਣਨ ਨੂੰ ਇਸ ਦੇ ਵਿੱਚ ਮਿਲਣ ਵਾਲਾ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਡਾਕਟਰ ਸ਼ੇਖਰ ਸਿੰਗਲ ਦਾ। ਸਰ, ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਜਾਨਣਾ ਚਾਹਾਂਗੇ ਕਾਮਨ ਸਪੋਰਟਸ ਇੰਜਰੀ, ਕਿਉਂਕਿ ਤੁਸੀਂ ਇੱਕ ਸਪੋਰਟਸ ਇੰਜਰੀ ਸਪੈਸ਼ਲਿਸਟ ਵੀ ਹੋ, ਤਾਂ ਟੈਨਿਸ ਐਲਬੋ, ਇਸ ਦੇ ਬਾਰੇ ਥੋੜਾ ਦੱਸੋ, ਇਹ ਕੀ ਚੀਜ਼ ਹੈ?
ਸਭ ਤੋਂ ਪਹਿਲਾਂ ਤਾਂ ਮੈਮ, ਇਹ ਧਾਰਨਾ ਹੀ ਬਹੁਤ ਗਲਤ ਹੈ ਕਿ ਟੈਨਿਸ ਐਲਬੋ ਇੱਕ ਸਪੋਰਟਸ ਇੰਜਰੀ ਹੈ। ਇਹਦੇ ਨਾਂ ਦੇ ਵਿੱਚ ਟੈਨਿਸ ਜ਼ਰੂਰ ਆਉਂਦਾ ਹੈਗਾ, ਬਟ ਇਹ ਨਹੀਂ ਕਿ ਵੀ ਇਹ ਸਪੋਰਟਸ ਕਰਕੇ ਜਾਂ ਟੈਨਿਸ ਵਾਲੇ ਪਲੇਅਰਸ ਨੂੰ ਹੀ ਹੁੰਦੀ ਹੈਗੀ ਹੈ। ਟੈਨਿਸ ਐਲਬੋ ਇੱਕ ਬਹੁਤ ਕਾਮਨ ਪ੍ਰੋਬਲਮ ਹੈਗੀ ਹੈ, ਜਿਹੜੀ ਆਮ ਜਨਤਾ ਜਿਹੜਾ ਵੀ ਕੰਮ ਵਗੈਰਾ ਕਰ ਰਹੀ ਹੈ ਉਹਦੇ ਵਿੱਚ ਪਾਈ ਜਾਂਦੀ ਹੈ। ਖਾਸ ਕਰ ਬਜ਼ੁਰਗਾਂ 'ਚ ਵੀ ਕੀ ਕਹਿੰਦੇ ਕਾਮਨਲੀ ਹੋ ਜਾਂਦੀ ਹੈਗੀ। ਤਾਂ ਟੈਨਿਸ ਐਲਬੋ ਜਿਵੇਂ ਤੁਸੀਂ ਪੁੱਛਿਆ ਹੈ ਨਾ ਕਿ ਹੁੰਦਾ ਕਿ ਇਹਦੇ ਵਿੱਚ ਕੀ ਹੈ, ਆਪਣੀ ਜਿਵੇਂ ਬਾਂਹ ਦੇ ਬਾਹਰਲੇ ਸਾਈਡ ਤੇ ਦਰਦ ਰਹਿਣਾ ਸ਼ੁਰੂ ਹੋ ਜਾਂਦਾ, ਖਾਸ ਕਰ ਕੂਹਣੀ ਦੇ ਬਾਹਰਲੇ ਪਾਸੇ, ਜਿਹਦੇ ਕਰਕੇ ਰੂਟੀਨ ਦਾ ਕੰਮ ਵਗੈਰਾ ਕਰਨ 'ਚ ਆਪਾਂ ਨੂੰ ਦਿੱਕਤ ਰਹਿਣੀ ਸ਼ੁਰੂ ਹੋ ਜਾਂਦੀ ਹੈ। ਇਸ ਨੂੰ ਆਪਾਂ ਲੇਟਰਲ ਐਪੀਕੋਂਡਾਈਲਾਈਟਿਸ ਵੀ ਕਹਿੰਦੇ ਹੈਗੇ। ਸ਼ੁਰੂਆਤੀ ਤੌਰ ਤੇ ਇਹਦੀ ਰਿਸਰਚ ਆਪਾਂ ਟੈਨਿਸ ਪਲੇਅਰਸ ਦੇ ਵਿੱਚ ਦੇਖੀ ਗਈ, ਤਾਂ ਕਰਕੇ ਇਹਨੂੰ ਕੀ ਕਹਿੰਦੇ ਆ, ਟੈਨਿਸ ਐਲਬੋ ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਪਰ ਇਸ ਦੇ ਹੋਣ ਦੇ ਕਾਰਨ ਕੀ ਨੇ? ਕਿਉਂਕਿ ਇਹ ਸਿਰਫ ਐਥਲੀਟਸ ਨੂੰ ਨਹੀਂ ਹੁੰਦੀ, ਸਿਰਫ ਸਪੋਰਟਸ ਪਰਸਨ ਨੂੰ ਨਹੀਂ ਹੁੰਦੀ, ਤਾਂ ਕਾਰਨ ਕੀ ਨੇ ਇਸ ਦੇ?
ਜਿਵੇਂ ਤੁਸੀਂ ਦੇਖੋ ਕਿ ਵੀ ਆਪਣੀ ਕੁਦਰਤ ਨੇ ਇਸ ਤਰੀਕੇ ਨਾਲ ਬਣਾਈ ਹੈ ਕਿ ਆਪਣੀ ਰਿਸਟ ਦੀ ਮੂਵਮੈਂਟ ਕਰਨ ਵਾਸਤੇ ਮਸਲਸ ਹੈਗੇ ਨੇ। ਮਸਲਸ ਇੱਥੇ ਬਾਂਹ ਤੋਂ ਚੱਲਦੇ ਹੈਗੇ ਨੇ ਤੇ ਆਪਣੇ ਰਿਸਟ ਤੱਕ ਪਹੁੰਚਦੇ ਹੈਗੇ ਨੇ। ਉਹਨਾਂ ਦੀ ਸ਼ੁਰੂਆਤ ਬਾਹਰ ਕੂਹਣੀ ਦੇ ਬਾਹਰਲੇ ਪਾਸੋਂ ਹੁੰਦੀ ਹੈ।
ਤਾਂ ਜਦੋਂ ਆਪਾਂ ਉਹ ਐਕਟੀਵਿਟੀਜ਼ ਵਗੈਰਾ ਕਰਦੇ ਹਾਂ ਜਿਨ੍ਹਾਂ ਦੇ ਵਿੱਚ ਰਿਸਟ ਦੀ ਮੂਵਮੈਂਟ ਵਗੈਰਾ ਹੁੰਦੀ ਹੈ, ਜਿਵੇਂ ਖੇਡਣ ਵਗੈਰਾ ਦੇ ਵਿੱਚ, ਜਿਵੇਂ IT ਦੇ ਲੋਕ ਵਗੈਰਾ ਕੰਪਿਊਟਰ ਦੀ ਟਾਈਪਿੰਗ ਵਗੈਰਾ ਕਰਦੇ ਹੈਗੇ ਨੇ, ਜਿੱਥੇ ਰਿਸਟ ਦੀ ਬਾਰ-ਬਾਰ ਮੂਵਮੈਂਟ ਹੁੰਦੀ ਹੈ, ਉਸ ਤੇ ਇਸ ਮਸਲਸ ਦੇ ਉੱਪਰ ਪ੍ਰੈਸ਼ਰ ਬਹੁਤ ਹੁੰਦਾ ਹੈ। ਇਹ ਮਸਲਸ ਜਿਹੜੇ ਹੈ, ਇੱਥੇ ਕੂਹਣੀ ਦੇ ਬਾਹਰਲੇ ਪਾਸੇ ਇੱਕ ਛੋਟੇ ਜਿਹੇ ਟੈਂਡਨ ਦੇ ਰਾਹੀਂ ਅਟੈਚ ਹੁੰਦੇ ਹੈਗੇ ਨੇ। ਜਦੋਂ ਮੂਵਮੈਂਟ ਹੁੰਦੀ ਹੈ ਤਾਂ ਉਹਦੇ ਵਿੱਚ ਬਹੁਤ ਛੋਟੇ ਛੋਟੇ ਟੀਅਰਸ, ਮਾਈਕਰੋ ਟੀਅਰਸ, ਜਿਵੇਂ ਆਪਾਂ ਕਹਿੰਦੇ ਹਾਂ ਕਿ ਵੀ ਕਿਸੇ ਕੱਪੜੇ ਦੇ ਛੋਟੇ ਛੋਟੇ ਰੋਏ ਜਿਹੇ ਨਿਕਲ ਜਾਂਦੇ ਆ, ਉਵੇਂ ਸ਼ੁਰੂ ਹੁੰਦਾ। ਪਰ ਜਿਵੇਂ ਜਿਵੇਂ ਸਟ੍ਰੈਸ ਵੱਧਦਾ ਜਾਂਦਾ ਹੈ, ਬਾਰ-ਬਾਰ ਸਟ੍ਰੈਸ ਪੈਂਦਾ ਰਹਿੰਦਾ, ਤਾਂ ਉਹ ਛੋਟੇ ਛੋਟੇ ਰੋਏ ਜਿਹੇ ਇੱਕ ਟੀਅਰ ਦੇ ਵਿੱਚ ਕਨਵਰਟ ਹੋ ਜਾਂਦੇ ਆ। That means muscle ਉੱਥੋਂ ਫਟਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਮਸਲ ਇੱਕ ਲੈਵਲ ਤੱਕ ਪਹੁੰਚ ਜਾਂਦਾ ਹੈ ਕਿ ਜਿਹਦੇ ਆਪਾਂ ਨਾਰਮਲ ਰੂਟੀਨ ਦੀ ਐਕਟੀਵਿਟੀ, ਜਿਵੇਂ ਮੇਰੇ ਕੋਲ ਕਈ ਪੇਸ਼ੈਂਟ ਆਉਂਦੇ, ਉਹ ਕਹਿੰਦੇ ਸਾਨੂੰ ਪਾਣੀ ਦਾ ਗਲਾਸ ਚੱਕਣਾ, ਕੱਪੜੇ ਪਾਉਣ ਲੱਗੇ। ਇੱਕ ਪੇਸ਼ੈਂਟ ਤਾਂ ਅਜਿਹਾ ਹੈ, ਉਹ ਕਹਿੰਦੇ ਮੈਂ ਤਾਂ ਹੁਣ ਆਪਣੇ ਸਾਈਨ ਵੀ ਨਹੀਂ ਕਰ ਪਾ ਰਿਹਾ, ਇੰਨਾ ਪੇਨ ਮੈਨੂੰ ਕੀ ਕਹਿੰਦੇ ਰਹਿ ਰਿਹਾ। ਤਾਂ ਇੱਕ ਲੈਵਲ ਤੱਕ ਪਹੁੰਚ ਜਾਂਦਾ ਹੈ ਕਿ ਜਦੋਂ ਪੇਨ ਬਹੁਤ ਜ਼ਿਆਦਾ, ਤਾਂ ਉਸ ਚੀਜ਼ ਨੂੰ ਆਪਾਂ ਟੈਨਿਸ ਐਲਬੋ ਕਹਿੰਦੇ ਹੈਗੇ।
ਇਸ ਦੇ ਕਾਰਨ ਕੀ ਹੈ? ਜਿਵੇਂ ਤੁਸੀਂ ਦੱਸਿਆ ਕਿ over the time over use ਕਰਕੇ ਹੁੰਦਾ ਹੈ, ਤੇ ਇਸ ਤੋਂ ਇਲਾਵਾ ਵੀ ਇਸ ਦੇ ਕੁਝ ਕਾਰਨ ਮੰਨੇ ਜਾ ਸਕਦੇ ਨੇ?
ਜਿਵੇਂ ਕਿ ਤੁਸੀਂ ਕਈ ਵਾਰ ਆਪਣੇ ਟੀਵੀ ਚੈਨਲ ਤੇ ਦੇਖਿਆ ਕ੍ਰਿਕਟ ਪਲੇਅਰਸ, ਜਿਵੇਂ ਕਿ ਸਚਿਨ ਤੇਂਦੁਲਕਰ, ਰਿਆਨ ਪਰਾਗ, ਅੱਜ ਕੱਲ੍ਹ ਹੀ ਉਹ ਅੱਛਾ ਇੱਕ ਰਾਈਜ਼ਿੰਗ ਸਟਾਰ ਹੈ। ਤੁਸੀਂ ਕਈ ਵਾਰ ਦੇਖਿਆ ਹੋਵੇਗਾ ਇੱਕ ਬੈਂਡ ਕਰਕੇ ਕੀ ਕਹਿੰਦੇ ਆ ਪਾ ਕੇ ਖੇਲ ਰਿਹਾ ਹੈ। ਉਹ ਬੈਂਡ ਪਾਉਣ ਦਾ ਕਾਰਨ ਹੁੰਦਾ ਹੈ ਕਿ ਉਹਨਾਂ ਨੂੰ ਟੈਨਿਸ ਐਲਬੋ ਦੀ ਪੇਨ ਆ ਰਹੀ ਹੈ, ਕਿਉਂਕਿ ਉਹਨਾਂ ਨੇ ਕ੍ਰਿਕਟਿੰਗ ਦੇ ਵਿੱਚ ਜਦੋਂ ਆਪਣੇ ਸ਼ਾਟਸ ਮਾਰਨੇ ਆ, ਸ਼ਾਟਸ ਦੇ ਵਿੱਚ ਜਦੋਂ ਤੁਹਾਡੀ ਰਿਸਟ ਦੀ ਮੂਵਮੈਂਟ ਹੋਈ ਜ਼ਿਆਦਾ ਜਾਂ ਤੁਸੀਂ ਪ੍ਰੋਪਰ ਟੈਕਨੀਕ ਨਾ ਯੂਜ਼ ਕੀਤੀ ਹੋਵੇ, ਤਾਂ ਤੁਹਾਡੇ ਜ਼ਿਆਦਾ ਸਟ੍ਰੈਸ ਕੀ ਕਹਿੰਦੇ ਕੂਹਣੀ ਦੇ ਉੱਪਰ ਆ ਗਿਆ। ਉਸ ਤੋਂ ਇਲਾਵਾ ਜਿਵੇਂ ਜਿਮ ਦੇ ਵਿੱਚ ਪ੍ਰੋਪਰ ਵਾਰਮ ਅਪ ਨਾ ਕੀਤਾ ਗਿਆ ਹੋਵੇ, ਤੇ IT professionals ਜਿਵੇਂ ਹੁੰਦੇ ਹੈ, ਉਹਨਾਂ ਨੂੰ ਅੱਜ ਕੱਲ੍ਹ ਬਹੁਤ ਹਾਈ ਲੈਵਲ ਤੇ ਕੰਮ ਕਰਨਾ, ਬਹੁਤ ਫਾਸਟ ਯੂਜ਼ ਕਰਦੇ ਤਾਂ ਉਹਦਾ ਨਾ ਮਾਊਸ ਦਾ ਯੂਜ਼, ਕੀਬੋਰਡ ਦਾ ਯੂਜ਼ ਵਗੈਰਾ ਉਹ ਇੰਪ੍ਰੋਪਰ ਪੋਜੀਸ਼ਨ ਦੇ ਵਿੱਚ ਰੱਖ ਕੇ ਕੀਤਾ ਜਾਏ, ਤਾਂ ਉਹਦੇ ਵਿੱਚ ਕੀ ਕਹਿੰਦੇ ਆ ਕੂਹਣੀ ਤੇ ਸਟ੍ਰੈਸ ਜ਼ਿਆਦਾ ਆਉਂਦਾ ਹੈ ਤੇ ਪੇਨ ਰਹਿ ਜਾਂਦੇ ਆ।
ਸਾਰਾ ਕੁਝ ਹੀ ਆਪਾਂ ਜਿਸ ਤਰ੍ਹਾਂ ਕਿ ਸੁਣਦੇ ਸੀਗੇ ਕਿ ਆਪਣਾ ਬਾਡੀ ਪੋਸਚਰ ਸਹੀ ਹੋਣਾ ਚਾਹੀਦਾ ਹੈ ਵਾਈਲ ਯੂਜ਼ਿੰਗ ਕੰਪਿਊਟਰ ਜਾਂ ਸਕਰੀਨ ਵਗੈਰਾ, ਤੇ ਹੁਣ ਮਤਲਬ ਕਿ ਆਪਣੀ ਆਰਮਸ ਦਾ ਵੀ ਇੱਕ ਤੁਸੀਂ ਕਹਿ ਰਹੇ ਹੋ
ਬਿਲਕੁਲ, ਜਿਵੇਂ ਸਪੋਰਟਸਮੈਨ ਲਈ ਉਹਦੀ ਟੈਕਨੀਕ ਬਹੁਤ ਇੰਪੋਰਟੈਂਟ ਹੈ, ਪ੍ਰੋਪਰ ਟੈਕਨੀਕ। ਐਂ IT profession ਲਈ ਆਪਣੀ ਹੈਂਡਸ ਤੇ ਐਲਬੋ ਦੀ ਪੋਜੀਸ਼ਨ ਬਹੁਤ ਪ੍ਰੋਪਰ ਹੈ। ਕਈ ਹੁਣ ਬਜ਼ੁਰਗ ਮੇਰੇ ਕੋਲ ਆਉਂਦੇ ਆ ਕਿ ਬਈ ਇਹ ਕਹਿੰਦੇ ਉਹ ਕਿਤੇ ਘੁੰਮਣ ਗਏ, ਘੁੰਮਣ ਤੋਂ ਬਾਅਦ ਆਏ ਤਾਂ ਕੀ ਕਹਿੰਦੇ ਉਹਨੇ ਤੇ ਉਹ ਕਿਉਂਕਿ ਉਹਨਾਂ ਹੈਵੀ ਬੈਗਸ ਵਗੈਰਾ ਚੱਕੇ, ਮਸਲਸ ਜਿਹੜੇ ਆ ਆਪਣੇ ਏਜ ਦੇ ਨਾਲ ਆਪਣੀ ਫਲੈਕਸੀਬਿਲਿਟੀ ਖੋ ਜਾਂਦੇ ਆ, ਤੇ ਜਦੋਂ ਇੱਕਦਮ ਹੈਵੀ ਬੈਗ ਚੱਕਦੇ ਆ, ਸਾਰਾ ਦਾ ਸਾਰਾ ਪ੍ਰੈਸ਼ਰ ਆਉਂਦਾ ਕੂਹਣੀ ਤੇ, ਤਾਂ ਉਹਨਾਂ ਨੂੰ ਕੀ ਕਹਿੰਦੇ ਟੈਨਿਸ ਐਲਬੋ ਦਾ ਕੀ ਕਹਿੰਦੇ ਪੇਨ ਰਹਿਣਾ ਸ਼ੁਰੂ ਹੋ ਜਾਂਦਾ। ਤਾਂ ਵਿਦ ਏਜਿੰਗ ਜਿਹੜੀ ਹੈ ਫਲੈਕਸੀਬਿਲਿਟੀ ਘਟ ਰਹੀ ਹੈ, ਤਾਂ ਉਸ ਦੌਰਾਨ ਤੁਹਾਨੂੰ ਹੈਵੀ ਬੈਗਸ ਵਗੈਰਾ ਜਾਂ ਕੋਈ ਹੈਵੀ ਕੰਮ ਮਸ਼ੀਨ ਟੂਲਸ ਵਗੈਰਾ ਚੱਕਦੇ ਹੈਗੇ ਨੇ, ਉਹਨਾਂ ਨੂੰ ਕੀ ਕਹਿੰਦੇ ਦਿੱਕਤ ਆ ਜਾਂਦੀ ਹੈ।
ਤਾਂ ਇਹਨਾਂ ਕਾਰਨਾਂ ਕਰਕੇ, ਜਿਵੇਂ ਕਿ ਹੈਵੀ ਵਰਕਰਸ ਹੋ ਗਏ, ਬਜ਼ੁਰਗਾਂ ਦੇ ਵਿੱਚ, ਸਪੋਰਟਸ ਪਰਸਨ ਜਿਹੜੇ ਪ੍ਰੋਪਰ ਟੈਕਨੀਕ ਨਹੀਂ ਯੂਜ਼ ਕਰ ਰਹੇ, ਜਿਮ ਵਾਲੇ ਜਿਹੜੇ ਪ੍ਰੋਪਰਲੀ ਵਾਰਮ ਅਪ ਨਹੀਂ ਕਰ ਰਹੇ ਹੈਗੇ ਨੇ, ਇਹਨਾਂ ਸਾਰਿਆਂ ਦੇ ਵਿੱਚ ਟੈਨਿਸ ਐਲਬੋ ਕਾਮਨਲੀ ਦੇਖੀ ਜਾਂਦੀ ਹੈ।
ਸਰ, ਇਸ ਦਾ ਫਿਰ ਕੀ ਸੋਲੂਸ਼ਨ ਹੈ ਕਿ ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ ਹੈ ਕੁਝ ਹੈਵੀ ਲਿਫਟ ਕਰਨ ਤੋਂ ਜਾਂ ਐਲਬੋ ਨੂੰ ਕਿਸ ਤਰ੍ਹਾਂ ਸਟਰੋਂਗ ਕੀਤਾ ਜਾ ਸਕਦਾ ਹੈ?
ਦੇਖੋ, ਇਸ ਦੇ ਦੋ ਤਰੀਕੇ ਹੈਗੇ ਨੇ। ਇੱਕ ਤਾਂ ਹੈ ਪ੍ਰੀਵੈਂਸ਼ਨ। ਪ੍ਰੀਵੈਂਸ਼ਨ ਦੇ ਵਿੱਚ ਹੈ ਕਿ ਤੁਹਾਨੂੰ ਰੈਗੂਲਰ ਜੇ ਤੁਹਾਡੀ ਜੌਬ ਦੇ ਵਿੱਚ ਇਸ ਤਰੀਕੇ ਨਾਲ ਹੈ ਕਿ ਰਿਪੀਟਡਲੀ ਤੁਹਾਡੀ ਰਿਸਟ ਦੀ ਮੂਵਮੈਂਟਸ ਵਗੈਰਾ ਹੋਣੀ ਹੈ, ਜਿਵੇਂ ਕਿ IT professionals ਵਗੈਰਾ ਹੋ ਗਏ, ਤਾਂ ਤੁਹਾਨੂੰ ਪ੍ਰੋਪਰ ਆਪਣੇ ਮਸਲਸ ਦੀ ਡੇਲੀ ਸਟ੍ਰੈਚਿੰਗ ਕਰਨੀ ਚਾਹੀਦੀ ਹੈ ਤਾਂ ਕਿ ਮਸਲ ਦੀ, ਕੀ ਕਹਿੰਦੇ, ਫਲੈਕਸੀਬਿਲਿਟੀ ਵਗੈਰਾ ਜਿਹੜੀ ਆ ਉਹ ਮੇਨਟੇਨ ਰਹੇ।
ਕਿਸ ਤਰ੍ਹਾਂ, ਮਤਲਬ ਕਿ ਉਸ
ਜਿਵੇਂ ਕਿ ਸਟ੍ਰੈਚ ਕਰਕੇ, ਸਿੱਧਾ ਕਰਕੇ ਐਲਬੋ ਨੂੰ ਤੁਸੀਂ ਆਪਣੀ ਰਿਸਟ ਨੂੰ ਸਟ੍ਰੈਚ ਕਰਨਾ, ਉੱਪਰ ਕਰਨਾ, ਥੱਲੇ ਕਰਨਾ। ਜਿਮ ਵਾਲਿਆਂ ਨੂੰ, ਕੀ ਕਹਿੰਦੇ, ਰੈਗੂਲਰ, ਕੀ ਕਹਿੰਦੇ, ਵਾਰਮ ਅਪ ਵਗੈਰਾ ਕਰਨਾ ਚਾਹੀਦਾ ਹੈਗਾ ਤੇ IT ਵਾਲਿਆਂ ਨੂੰ ਆਪਣਾ ਪੋਜੀਸ਼ਨ ਜਿਹੜਾ ਕੀਬੋਰਡ ਦਾ ਹੈ, ਉਹ ਸਹੀ ਰੱਖਣਾ ਚਾਹੀਦਾ ਤਾਂ ਕਿ ਰਿਸਟ ਜਿਹੜੀ ਹੈ ਬਿਲਕੁਲ ਇਸ ਤਰੀਕੇ ਨਾਲ ਡਿੱਗੀ ਨਾ ਰਹੇ ਤੇ ਬਲਕਿ ਪ੍ਰੋਪਰ ਫਲੈਟ ਰਵੇ। ਉਹਨਾਂ ਨੂੰ ਉਹ ਸਰਫੇਸ ਯੂਜ਼ ਕਰਨਾ ਚਾਹੀਦਾ ਹੈ ਤੇ
ਮੀਨਸ ਕਿ ਐਲਬੋ ਜਿਹੜੀ ਹੈ ਉਹ ਟੇਬਲ ਦੇ ਉੱਤੇ ਰਹਿਣੀ ਚਾਹੀਦੀ?
ਐਲਬੋ ਜਿਹੜੀ ਹੈ ਟੇਬਲ ਦੇ ਉੱਪਰ, ਕੀ ਕਹਿੰਦੇ, ਰੱਖਣੀ ਚਾਹੀਦੀ ਹੈ। ਬਜ਼ੁਰਗਾਂ ਨੂੰ ਰੈਗੂਲਰ ਟਾਈਮ ਤੇ, ਜਿਵੇਂ ਮੈਂ ਸਟ੍ਰੈਚਿੰਗ ਦੱਸੀ, ਉਹ ਰੋਜ਼ ਸਵੇਰੇ ਉੱਠ ਕੇ 2-3 ਮਿੰਟ ਆਪਣੀ ਸਟ੍ਰੈਚਿੰਗ ਤੇ ਉੱਪਰ ਲਗਾਉਣੇ ਚਾਹੀਦੇ ਹੈਗੇ ਨੇ।
ਸਰ, ਤੁਸੀਂ ਬੈਂਡ ਦੀ ਗੱਲ ਕੀਤੀ, ਜਿਵੇਂ ਕ੍ਰਿਕਟਰਸ ਯੂਜ਼ ਕਰਦੇ ਜਿਹਨਾਂ ਨੂੰ ਪ੍ਰੋਬਲਮ ਆਉਂਦੀ, ਤਾਂ ਬੈਂਡ ਦਾ ਐਕਚੁਅਲ ਕੋਈ ਫਾਇਦਾ ਹੁੰਦਾ ਹੈ?
ਦੇਖੋ, ਬੈਂਡ ਇੱਕ ਬਹੁਤ ਅੱਛੀ ਤੇ ਸਰਲ ਤਰੀਕਾ ਹੈਗਾ ਆਪਾਂ ਨੂੰ ਟੈਨਿਸ ਐਲਬੋ ਨੂੰ ਠੀਕ ਕਰਨ ਦਾ। ਜਿਵੇਂ ਮੈਂ ਦੱਸਿਆ, ਟੈਨਿਸ ਐਲਬੋ ਦੇ ਵਿੱਚ ਸਾਰਾ ਮਸਲ ਦਾ ਜ਼ੋਰ ਤੁਹਾਡੀ ਐਲਬੋ ਦੇ ਉੱਪਰ ਜਾ ਰਿਹਾ। ਆਪਾਂ ਇੱਕ ਬੈਂਡ ਬੰਨ੍ਹ ਲੈਂਦੇ ਹਾਂ, ਜਿਹਦੇ ਨਾਲ, ਕੀ ਕਹਿੰਦੇ ਆ, ਜਿਹੜੀ ਫੋਰਸਿਸ ਸਾਰੀਆਂ ਐਲਬੋ ਦੇ ਉੱਪਰ ਨੇ, ਉਹ ਕਾਫੀ ਹੱਦ ਤੱਕ ਇੱਥੇ ਹੀ ਲੈਵਲ ਤੇ ਡਿਸਟ੍ਰੀਬਿਊਟ ਜਾਂ ਖਤਮ ਹੋ ਜਾਂਦੀ ਹੈ, ਜਿਹਦੇ ਕਰਕੇ ਉੱਤੇ ਐਲਬੋ ਦੇ ਉੱਪਰ ਪ੍ਰੈਸ਼ਰ ਨਹੀਂ ਆਉਂਦਾ। ਤਾਂ ਬੈਂਡ ਇੱਕ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈ। ਪ੍ਰੋਬਲਮ ਆਂਦੀ ਹੈ, ਕੁਐਸਚਨ ਜਿਹੜੇ ਸਾਨੂੰ ਕਾਮਨਲੀ ਪੇਸ਼ੈਂਟਸ ਆ ਕੇ ਪੁੱਛਦੇ ਹੈਗੇ ਨੇ ਕਿ ਬੈਂਡ ਕਿੰਨੀ ਦੇਰ ਲਈ ਪਾਣਾ ਹੈ, ਕਦੋਂ ਪਾਣਾ ਹੈ, ਕਿੱਥੇ ਪਾਣਾ ਹੈ। ਇਹ ਕੁਐਸਚਨਸ ਹੈਗੇ ਨੇ ਜਿਹੜੇ ਕਾਮਨਲੀ ਪੁੱਛਦੇ ਆ। ਤਾਂ ਤਕਰੀਬਨ ਜੇ ਬੈਂਡ ਪਾਉਣ ਤੋਂ ਬਾਅਦ ਆਪਾਂ ਨੂੰ ਟੈਨਿਸ ਐਲਬੋ ਨੂੰ ਸਹੀ ਹੋਣ ਤੋਂ 3 ਤੋਂ 4 ਮਹੀਨੇ ਲੱਗ ਜਾਂਦੇ ਹੈਗੇ ਨੇ, ਡਿਸਪਾਈਟ ਸਾਰੀ ਪ੍ਰੀਕਾਸ਼ਨਸ ਤੁਹਾਨੂੰ ਲੈਣ ਦੀ। ਸੈਕੰਡਲੀ, ਬੈਂਡ ਦੀ ਇੱਕ ਪ੍ਰੋਪਰ ਪੋਜੀਸ਼ਨ ਹੈ ਜੋ ਬਹੁਤ ਸਿੰਪਲ ਹੈ ਕਿ ਦਰਦ ਆਪਣੀ ਕੂਹਣੀ 'ਚ ਹੈਗਾ, ਪਰ ਬੈਂਡ ਕਦੇ ਕੂਹਣੀ ਦੇ ਉੱਪਰ ਨਹੀਂ ਪਾਣਾ, ਕੂਹਣੀ ਤੋਂ ਦੋ ਉਂਗਲਾਂ ਥੱਲੇ, ਕਿਉਂਕਿ ਬੈਂਡ ਦਾ ਕੰਮ ਹੈ ਕਿ ਕੂਹਣੀ ਤੱਕ ਪਹੁੰਚਣ ਵਾਲੀ ਫੋਰਸਸ ਨੂੰ ਰਸਤੇ 'ਚ ਰੋਕਣਾ। ਜੇ ਤੁਸੀਂ ਇੱਥੇ ਪਾਇਆ ਤਾਂ ਆਲਰੇਡੀ, ਕੀ ਕਹਿੰਦੇ, ਤੁਹਾਡਾ ਜ਼ੋਰ ਇੱਥੇ ਪਹੁੰਚ ਹੀ ਰਿਹਾ, ਤਾਂ ਆਪਾਂ ਉਹਨੂੰ ਕੂਹਣੀ ਤੋਂ ਦੋ ਉਂਗਲਾਂ ਥੱਲੇ ਪਾ ਕੇ ਰੱਖਣਾ ਹੈਗਾ। ਤੇ ਖਾਸ ਕਰ ਬੈਂਡ ਦਾ ਪ੍ਰਯੋਗ ਉਦੋਂ ਕਰਨਾ ਹੈ ਜਦੋਂ, ਕੀ ਕਹਿੰਦੇ, ਤੁਸੀਂ ਆਪਣੇ ਕੰਮ ਵਗੈਰਾ ਤੇ ਹੋ ਜਾਂ ਕੋਈ ਰਿਪੀਟਡ ਰਿਸਟ ਮੂਵਮੈਂਟ ਵਾਲਾ ਕੰਮ ਕਰ ਰਹੇ ਹੋ ਜਾਂ ਜਿਮ ਵਗੈਰਾ ਦੇ ਵਿੱਚ ਵੀ, ਕੀ ਕਹਿੰਦੇ ਆ, ਤੁਸੀਂ ਪਾਣਾ ਹੈਗਾ ਜੇ ਤੁਹਾਨੂੰ ਪੇਨ ਰਹਿ ਰਹੀ ਹੈਗੀ ਹੈ, ਬਟ ਰਾਤੀ ਸੌਣ ਲੱਗੇ ਜਾਂ ਕੁਝ, ਉਦੋਂ ਇਹਦੀ ਜ਼ਰੂਰਤ ਨਹੀਂ ਹੈ।
ਜਿਮ ਵਗੈਰਾ ਦੇ ਵਿੱਚ ਵੀ?
Sir, as a sports injuries specialist ਹੋ ਤੁਸੀਂ, ਸਰਜਰੀਜ਼ ਹਜ਼ਾਰਾਂ ਕੀਤੀਆਂ ਨੇ ਤੁਸੀਂ, ਟੈਨਿਸ ਐਲਬੋ ਜੋ ਕਿ ਪ੍ਰੋਬਲਮ ਹੈ, ਇਸ ਦੇ ਲਈ ਵੀ ਕੋਈ ਸਰਜਰੀ ਅਵੇਲੇਬਲ ਹੈ?
ਤੁਸੀਂ ਇਸ ਗੱਲ ਨੂੰ ਸੁਣ ਕੇ ਬੜੇ ਹੈਰਾਨ ਹੋਵੋਗੇ, ਟੈਨਿਸ ਐਲਬੋ ਲਈ ਸਰਜਰੀਜ਼ ਅਵੇਲੇਬਲ ਹੈ, ਬਟ ਅਜੇ ਤੱਕ ਮੈਂ ਆਪਣੇ 14-15 ਸਾਲ ਦੇ ਕੈਰੀਅਰ ਦੇ ਵਿੱਚ ਸਿਰਫ ਇੱਕ ਵਾਰ ਹੀ ਟੈਨਿਸ ਐਲਬੋ ਦੀ ਸਰਜਰੀ ਕੀਤੀ ਹੈਗੀ ਹੈ, ਕਿਉਂਕਿ ਇਹ ਇੱਕ ਅਜਿਹੀ ਬਿਮਾਰੀ ਹੈ ਜਿਹੜੀ ਪ੍ਰੋਪਰ ਪ੍ਰੀਕਾਸ਼ਨਸ, ਪ੍ਰੋਪਰ ਸਟ੍ਰੈਚਿੰਗ ਨਾਲ ਬਹੁਤ ਅੱਛੇ ਤਰੀਕੇ ਨਾਲ ਰਿਸਪੌਂਡ ਕਰਦੀ ਹੈ। ਤੇ ਇਹਦੇ ਵਾਸਤੇ ਅਸੀਂ ਇੰਜੈਕਸ਼ਨਸ ਬਹੁਤ ਇਫੈਕਟਿਵ ਹੈਗੇ ਨੇ। ਅਸੀਂ ਆਪਣੇ ਕਲੀਨਿਕ ਦੇ ਵਿੱਚ
ਮਤਲਬ ਪੇਸ਼ੈਂਟ ਨੂੰ ਸਰਜਰੀ ਤੱਕ ਜਾਣ ਦੀ ਜ਼ਰੂਰਤ ਨਹੀਂ ਹੈ?
ਨਹੀਂ, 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 ਹਾਰਡਲੀ ਕੀ ਕਹਿੰਦੇ ਕਿਸੇ ਪੇਸ਼ੈਂਟ ਨੂੰ ਕੀ ਕਹਿੰਦੇ ਸਰ, ਜਿਵੇਂ ਮੈਂ ਦੱਸਿਆ ਕਿ ਵੀ ਇੰਨੇ ਸਾਲਾਂ 'ਚ ਸਿਰਫ ਇੱਕ ਸਰਜਰੀ ਕਰਨੀ ਪਈ। ਇਹਦੇ ਵਿੱਚ ਬਹੁਤ ਇੱਕ ਇਫੈਕਟਿਵ ਟ੍ਰੀਟਮੈਂਟ ਹੈ ਜੋ ਹੈ ਪੀਆਰਪੀ ਇੰਜੈਕਸ਼ਨਸ। ਆਪਣੀ ਜਿਵੇਂ ਮੈਂ ਦੱਸਿਆ ਕਿ ਬਾਰ-ਬਾਰ ਇੰਜਰੀ ਹੋ ਕੇ ਮਸਲ ਫਟ ਰਿਹਾ, ਤਾਂ ਆਪਣਾ ਕੰਮ ਹੈ ਉਸ ਮਸਲ ਨੂੰ ਦੁਬਾਰਾ ਰੀਜਨਰੇਟ ਕਰਨਾ। ਤਾਂ ਉਹਦੇ ਵਿੱਚ ਆਪਾਂ ਸਟੈਮ ਸੈਲਸ ਦੀ ਤਰ੍ਹਾਂ ਆਪਣੇ ਕੋਲ ਪੀਆਰਪੀ ਹੁੰਦਾ। ਪੀਆਰਪੀ ਹੁੰਦਾ ਪਲੇਟਲੈਟ ਰਿਚ ਪਲਾਜ਼ਮਾ, ਜਿਹੜਾ ਕਿ ਆਪਣੇ ਬਲੱਡ ਤੋਂ ਹੀ ਆਪਾਂ ਸੈਲਸ ਨੂੰ ਕੰਸੰਟਰੇਟ ਕਰ ਲੈਂਦੇ ਹਾਂ। ਉਹ ਇੱਕ ਤਰੀਕੇ ਦਾ ਸਟੈਮ ਸੈਲਸ ਵਰਗਾ ਪੋਟੈਂਸ਼ੀਅਲ ਰੱਖਦੇ ਹੁੰਦੇ ਆ ਤੇ ਆਪਾਂ ਉਹਨਾਂ ਨੂੰ ਜਿੱਥੇ ਆਪਣੀ ਪੇਨ ਹੈ, ਜਿੱਥੇ ਮਸਲ ਦੀ ਇੰਜਰੀ ਹੋਈ ਹੈ, ਉੱਥੇ ਇੰਜੈਕਟ ਕਰਦੇ ਹਾਂ ਤਾਂ ਕਿ ਉਹ ਮਸਲ ਦੀ ਰੀਜਨਰੇਸ਼ਨ, ਹੀਲਿੰਗ ਦੇ ਵਿੱਚ ਹੈਲਪ ਕਰਨ ਤੇ ਉਹਦੇ ਨਾਲ ਬਹੁਤ ਅੱਛੇ ਕੀ ਕਹਿੰਦੇ ਆ ਇਫੈਕਟਸ ਹੈਗੇ ਨੇ। ਰੀਸੈਂਟਲੀ ਹੀ ਸਾਡੇ ਕੋਲੋਂ ਇੱਕ ਦਿੱਲੀ ਤੋਂ ਪ੍ਰੋਫੈਸ਼ਨਲਸ ਆਏ ਸੀਗੇ, ਹਨਾ, ਉਹ ਕਾਫੀ ਦੇਰ ਤੋਂ ਪਰੇਸ਼ਾਨ ਸੀਗੇ, ਕਾਫੀ ਥਾਂ ਟ੍ਰੀਟਮੈਂਟਸ ਵੀ ਕਰਾ ਚੁੱਕੇ ਸੀਗੇ ਤੇ ਇਨਫੈਕਟ ਉਹ ਉਹਨਾਂ ਨੇ ਮੇਰੇ ਕੋਲ ਆ ਕੇ ਕਿਹਾ ਕਿ ਵੀ ਕੀ ਕਹਿੰਦੇ ਕਿ ਆਪਾਂ ਸਰਜਰੀ ਲਈ ਆਏ ਹੈਗੇ ਹਾਂ। ਤੇ ਜਿਵੇਂ ਤੁਸੀਂ ਹੈਰਾਨ ਹੈ ਮੇਰੀ ਗੱਲ ਸੁਣ ਕੇ, ਉਵੇਂ ਮੈਂ ਉਹਨਾਂ ਨੂੰ ਦੱਸਿਆ ਕਿ ਟੈਨਿਸ ਐਲਬੋ ਦੀ ਸਰਜਰੀ ਮੈਂ ਕਰਦਾ ਹੀ ਨਹੀਂ ਹੈ, ਇਨਫੈਕਟ ਕੀਤੀ ਹੈ ਤਾਂ ਇੱਕ ਕੀਤੀ ਹੈਗੀ ਹੈ, ਬਟ ਉਹ ਕਹਿੰਦੇ ਉਹ ਤਾਂ ਬਹੁਤ ਪੇਨ ਹੈ। ਤਾਂ ਅਸੀਂ ਉਹਨਾਂ ਨੂੰ ਪੀਆਰਪੀ ਇੰਜੈਕਸ਼ਨ ਦਾ ਸੁਝਾਅ ਦਿੱਤਾ ਤੇ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਪੀਆਰਪੀ ਇੰਜੈਕਸ਼ਨ ਲਗਵਾਇਆ ਵੀ, is very happy ਹੈ ਤੇ ਉਹ ਸਮਾਂ ਹੀ ਉਹਨਾਂ ਸਾਡੇ ਕਲੀਨਿਕ ਨੂੰ ਬਹੁਤ ਅੱਛਾ ਰਿਵਿਊ ਵੀ ਦੇ ਕੇ ਗਏ ਇਸ ਚੱਕਰ ਤੇ, ਕਿਉਂਕਿ ਉਹ ਇੰਨੇ ਪਰੇਸ਼ਾਨ ਸੀਗੇ ਤੇ ਹੁਣ ਉਹ ਹਾਂ, ਇਸ ਕਰਕੇ ਟੈਨਿਸ ਐਲਬੋ ਜਦੋਂ ਆ ਜਾਂਦੀ ਹੈ ਪ੍ਰੋਬਲਮ, ਇੱਕ ਲੈਵਲ ਤੋਂ ਕ੍ਰਾਸ ਕਰੇ, ਤਾਂ ਅਜੇ ਵੀ ਸੋਚੋ ਕਿ ਉਹਨੂੰ ਠੀਕ ਕੀਤਾ ਜਾਂਦਾ, ਸਰਜਰੀ ਹੀ ਨਹੀਂ ਹੈ ਉਹਦਾ ਰੁਝਾਨ।
ਹੁਣ ਉਹ ਠੀਕ ਨੇ।
ਕਾਫੀ ਚੀਜ਼ਾਂ ਕੀ ਕਹਿੰਦੇ ਆ ਆਪਾਂ ਨੂੰ ਬਹੁਤ ਸਾਰੀ ਅਵੇਲੇਬਲ ਨੇ, ਜਿਵੇਂ ਕਿ ਇੰਜੈਕਸ਼ਨਸ ਹੋ ਗਏ, ਸਟ੍ਰੈਚਿੰਗ ਹੋ ਗਈ, proper physiotherapy programme. In fact ਅਸੀਂ ਆਪਣੇ ਕਲੀਨਿਕ ਦੇ ਵਿੱਚ ਇੱਕ ਪ੍ਰੋਪਰ ਥੈਰੇਪੀ ਦਾ ਪ੍ਰੋਗਰਾਮ ਬਣਾਇਆ ਹੋਇਆ, ਜਿਹੜੇ ਟੈਨਿਸ ਐਲਬੋ ਟ੍ਰੀਟਮੈਂਟ ਅਸੀਂ ਕਾਮਨਲੀ ਲੋਕਾਂ ਨਾਲ ਸ਼ੇਅਰ ਕਰਦੇ ਹਾਂ ਇਨੀਸ਼ੀਅਲ ਪਾਰਟ ਤੇ ਕਿ ਤੁਸੀਂ ਜੇ ਕਿਸੇ ਪ੍ਰੋਫੈਸ਼ਨਲ ਥੈਰੇਪਿਸਟ ਕੋਲ ਨਹੀਂ ਜਾ ਪਾ ਰਹੇ ਤਾਂ ਐਟਲੀਸਟ ਸਾਡਾ ਪ੍ਰੋਗਰਾਮ ਜਿਹੜਾ ਹੈ ਉਹ ਸ਼ੁਰੂ ਕਰੋ, ਵਿੱਚ ਅਸੀਂ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਦੇ ਹਾਂ ਲੋਕਾਂ ਨੂੰ।
ਸਕਰੀਨ ਤੇ ਨੰਬਰ ਵੀ ਫਲੈਸ਼ ਹੋ ਰਹੇ ਨੇ। ਜੇਕਰ ਤੁਹਾਨੂੰ ਫੀਲ ਹੁੰਦਾ ਕਿ ਜੋ ਸਿੰਪਟਮਸ ਸਰ ਨੇ ਦੱਸੇ ਨੇ ਉਹ ਤੁਹਾਨੂੰ ਫੀਲ ਹੋ ਰਹੇ ਨੇ ਐਲਬੋ ਦੇ ਰਿਗਾਰਡਿੰਗ ਜਾਂ ਆਰਮਸ ਦੇ ਵਿੱਚ ਕੋਈ ਪੇਨ, ਕਿਸੇ ਤਰ੍ਹਾਂ ਦੀ ਸੈਂਸੇਸ਼ਨ, ਪੇਨ ਮਹਿਸੂਸ ਹੁੰਦੀ ਹੈ, ਇਹੋ ਜਿਹੇ ਸਿੰਪਟਮ ਅਗਰ ਤੁਹਾਨੂੰ ਆ ਰਹੇ ਜਾਂ ਕਿਸੇ ਜਾਣਦੇ ਵਿਅਕਤੀ ਨੂੰ ਜਿਸ ਨੂੰ ਕਿ ਇਹ ਸਿੰਪਟਮ ਆ ਰਹੇ ਨੇ, ਤੇ ਹੋ ਸਕਦਾ ਹੈ ਟੈਨਿਸ ਐਲਬੋ ਜੋ ਕਿ ਬਹੁਤ ਕਾਮਨ ਪ੍ਰੋਬਲਮ ਹੈ ਤੇ ਉਹ ਉਹਨਾਂ ਨੂੰ ਫੇਸ ਕਰ ਰਹੇ ਹੋਣਗੇ, ਤੇ ਤੁਸੀਂ ਇੱਕ ਵਾਰ ਜ਼ਰੂਰ ਕੰਸਲਟ ਕਰੋ, ਕਿਉਂਕਿ ਟਾਈਮ ਦੇ ਨਾਲ ਅਗਰ ਸਰ ਇਹਨੂੰ ਕੰਸਲਟ ਨਾ ਕੀਤਾ ਜਾਵੇ, ਕੀ ਇਹਦੀ ਪ੍ਰੋਬਲਮ, ਟ੍ਰੀਟਮੈਂਟ ਥੋੜਾ
ਪ੍ਰੋਬਲਮ ਹੈ, ਡਿਸਟਰਬਿੰਗ ਹੋ ਜਾਂਦਾ ਹੈ ਕਿ ਪੇਸ਼ੈਂਟ ਵਾਸਤੇ ਰੋਜ਼ਾਨਾ ਦੇ ਰੂਟੀਨ ਦੇ ਕੰਮ ਕਰਨੇ ਮੁਸ਼ਕਿਲ ਹੋ ਜਾਂਦੇ ਹੈਗੇ ਨੇ।
ਇਲਾਜ ਵੀ ਥੋੜਾ ਮੁਸ਼ਕਿਲ ਹੋ ਜਾਂਦਾ ਜਾਂ ਕੁਝ ਕਹਿ ਸਕਦੇ ਹਾਂ।
ਇਲਾਜ ਵੀ ਉਨਾ ਹੀ ਜਿਵੇਂ ਜਿਵੇਂ ਚੀਜ਼ ਕ੍ਰੋਨਿਕ ਹੋਈ ਜਾਂਦੀ ਹੈ, ਉਵੇਂ ਉਹਦਾ ਟ੍ਰੀਟਮੈਂਟ ਹੱਲ ਕੱਢਣਾ ਹੀ ਮੁਸ਼ਕਿਲ ਹੁੰਦਾ ਜਾਂਦਾ।
ਮੁਸ਼ਕਿਲ ਹੋ ਜਾਂਦਾ। ਬਿਲਕੁਲ, ਸਮੇਂ ਸਿਰ ਇਸ ਦਾ ਪਕੜ ਜਿਹੜਾ ਕਿ ਬਹੁਤ ਜ਼ਰੂਰੀ ਹੈ। ਡਾਇਗਨੋਸ ਕਰਾਓ ਤਾਂ ਕਿ ਉਹਨੂੰ ਟ੍ਰੀਟ ਕਰ ਸਕੋ ਟਾਈਮਲੀ। ਅਗਲੀ ਵਾਰ ਫਿਰ ਤੋਂ ਮਿਲਾਂਗੇ, ਕੁਝ ਹੋਰ ਇਨਫੋਰਮੇਸ਼ਨਲ ਵੀਡੀਓ ਤੁਹਾਡੇ ਲਈ ਲੈ ਕੇ ਆਂਦੇ ਰਵਾਂਗੇ। ਤੁਸੀਂ ਬਨੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚਲੋ।
ਮੇਰਾ ਨਾਮ ਗਗਨਦੀਪ ਸਿੰਘ, ਲੁਧਿਆਣਾ ਪੰਜਾਬ ਤੋਂ। ਮੈਂ ਡਾਕਟਰ ਸ਼ੇਖਰ ਸਿੰਗਲ ਨੂੰ ਅਪਰੋਚ ਕੀਤਾ ਸੀ ਫॉर ਟੈਨਿਸ ਐਲਬੋ ਇਸ਼ੂ ਔਰ ਮੈਂ ਪਿਛਲੇ 3-4 ਮੰਥਸ ਤੋਂ ਬਹੁਤ ਜ਼ਿਆਦਾ ਪੇਨ 'ਚ ਸੀ ਇਸ ਚੀਜ਼ ਨੂੰ ਲੈ ਕੇ ਔਰ ਕਾਫੀ ਜਗ੍ਹਾ ਤੋਂ ਨਿਰਾਸ਼ ਹੋਣ ਤੋਂ ਬਾਅਦ ਮੈਂ ਇੱਥੇ ਆਇਆ ਸੀ ਔਰ ਮੈਨੂੰ 2 ਮਹੀਨੇ ਹੋ ਗਏ ਇੱਥੇ ਟ੍ਰੀਟਮੈਂਟ ਕਰਾਂਦੇ ਔਰ ਮੇਰਾ 80% ਤੋਂ ਅਬਵ ਜੋ ਹੈ ਉਹ ਰਿਜ਼ਲਟ ਆ ਚੁੱਕਾ ਹੈ ਕਿ ਮੇਰੇ ਟੈਨਿਸ ਐਲਬੋ ਦਾ ਇਸ਼ੂ ਜੋ ਹੈ ਉਹ ਰਿਜ਼ੋਲਵ ਹੋ ਚੁੱਕਾ ਹੈ। ਔਰ ਅਗਰ ਮੈਂ ਡਾਕਟਰ ਸ਼ੇਖਰ ਸਿੰਗਲ ਦੀ ਗੱਲ ਕਰਾਂ ਤਾਂ ਆਈਲ ਸੇ ਕਿ ਇਦਾਂ ਦਾ ਐਟਮੋਸਫੇਅਰ, ਇਦਾਂ ਦੀ ਗਾਈਡੈਂਸ ਮੈਨੂੰ ਕਿਤੇ ਹੋਰ ਨਹੀਂ ਮਿਲੀ ਔਰ ਇਦਾਂ ਦਾ ਟ੍ਰੀਟਮੈਂਟ ਵੀ, I'll say, very genuine cost ਔਰ ਬਹੁਤ ਅੱਛੇ ਤਰੀਕੇ ਨਾਲ ਮੈਨੂੰ ਡੀਲ ਕੀਤਾ, ਟਾਈਮ ਦਿੱਤਾ, ਸਮਝਾਇਆ ਔਰ ਸਿਖਾਇਆ ਅੱਗੋਂ ਕਿ ਇਦਾਂ ਦੀ ਇੰਜਰੀਜ਼ ਤੋਂ ਬਚਣਾ ਕਿੱਦਾਂ ਔਰ ਇਹਨਾਂ ਦਾ ਧਿਆਨ ਕਿੱਦਾਂ ਰੱਖਣਾ। ਆਈਲ ਪ੍ਰੈਫਰ ਕਿ ਅਗਰ ਕੋਈ ਇਦਾਂ ਦਾ ਕੁਝ ਵੀ ਤਰ੍ਹਾਂ ਦਾ ਇਸ਼ੂ, ਕਿਸੇ ਨੂੰ ਵੀ ਇੰਜਰੀ ਆਉਂਦੀ ਹੈ, come to Dr. Shekhar for the treatment.